ਨਮਸਕਾਰ, ਮੈਂ ਹਾਂ ਤੁਹਾਡਾ ਦੋਸਤ ਰਕੇਸ਼ ਲੱਕੀ। ਮੇਰੇ ਵੱਲੋਂ ਔਰ Azad Lok Channel ਦੀ ਪੂਰੀ ਟੀਮ ਦੇ ਵੱਲੋਂ ਆਪ ਸਭ ਨੂੰ ਦੀਵਾਲੀ ਔਰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਮੈਂ ਪਰਮਪਿਤਾ ਪਰਮਾਤਮਾ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਦਾ ਕਿ ਇਹ ਜੋ ਰੋਸ਼ਨੀ ਦਾ ਤਿਉਹਾਰ ਹੈ, ਤੁਹਾਡੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਤਰੱਕੀਆਂ ਕਰੋ, ਬੁਲੰਦੀਆਂ ਨੂੰ ਛੂਓ ਔਰ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਹੱਸਦੇ ਖੇਡਦੇ ਵਸਦੇ ਰਹੋ। ਔਰ ਆਪਣੇ ਚੈਨਲ ਦੇ ਵੱਲੋਂ ਇੱਕ ਖਾਸ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੋ ਆਪਾਂ ਪਾਰੰਪਰਿਕ ਪਟਾਕੇ ਚਲਾ ਕੇ ਇਸ ਤਿਉਹਾਰ ਨੂੰ ਮਨਾਉਂਦੇ ਹਾਂ, ਉਹਨਾਂ ਦੀ ਜਗ੍ਹਾ ਤੇ ਆਪਾਂ ਗ੍ਰੀਨ ਪਟਾਕੇ ਚਲਾ ਕੇ ਇਸ ਖੁਸ਼ੀ ਦੇ ਤਿਉਹਾਰ ਨੂੰ ਮਨਾਈਏ, ਤਾਂ ਕਿ ਜੋ ਆਪਣਾ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ ਪਟਾਕਿਆਂ ਦੇ ਨਾਲ, ਉਹ ਪ੍ਰਦੂਸ਼ਿਤ ਹੋਣ ਤੋਂ ਬਚਾਅ ਹੋਵੇ। ਗ੍ਰੀਨ ਪਟਾਕੇ ਚਲਾਈਏ ਔਰ ਦੀਵਾਲੀ ਨੂੰ ਪੂਰੀ ਖੁਸ਼ੀ ਦੇ ਨਾਲ ਮਨਾਈਏ। ਇਹ ਸਾਡੀ ਵੀ ਅਪੀਲ ਹੈ, ਪ੍ਰਸ਼ਾਸਨ ਵੀ ਬਾਰ-ਬਾਰ ਇਸ ਗੱਲ ਦੀ ਅਪੀਲ ਕਰਦਾ ਰਹਿੰਦਾ ਕਿ ਗ੍ਰੀਨ ਪਟਾਕੇ ਚਲਾਓ ਔਰ ਆਪਣੇ ਵਾਤਾਵਰਨ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਓ।